ਹਲਕਾ ਅਜਨਾਲਾ ਦੇ ਕਸਬਾ ਰਮਦਾਸ 'ਚ ਅਕਾਲੀ ਦਲ ਹੋਇਆ ਮਜ਼ਬੂਤ, ਵੱਡੀ ਗਿਣਤੀ 'ਚ BJP ਪਰਿਵਾਰ ਅਕਾਲੀ ਦਲ 'ਚ ਹੋਏ ਸ਼ਾਮਲ। ਜੋਧ ਸਿੰਘ ਸਮਰਾ ਨੇ ਅਕਾਲੀ ਦਲ 'ਚ ਸ਼ਾਮਲ ਹੋਣ ਵਾਲੇ ਵਰਕਰਾਂ ਦਾ ਕੀਤਾ ਸਵਾਗਤ। ਹਲਕਾ ਅਜਨਾਲਾ ਦੇ ਕਸਬਾ ਰਮਦਾਸ ਵਿੱਚ ਸਿਆਸੀ ਹਲਚਲ ਉਸ ਵੇਲੇ ਤੇਜ਼ ਹੋ ਗਈ ਜਦੋਂ BJP ਨੂੰ ਇੱਕ ਵੱਡਾ ਝਟਕਾ ਲੱਗਾ। ਇੱਥੋਂ ਦੇ ਸਾਬਕਾ ਸਰਪੰਚ ਨੇ ਆਪਣੇ ਨਜ਼ਦੀਕੀ ਸਾਥੀਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਸਵੀਕਾਰ ਕਰ ਲਈ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਮੁਕਾਬਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਤਬਦੀਲੀ ਅਕਾਲੀ ਦਲ ਨੂੰ ਇੱਕ ਮਹੱਤਵਪੂਰਨ ਰਾਜਨੀਤਿਕ ਫਾਇਦੇ ਵਜੋਂ ਦੇਖੀ ਜਾ ਰਹੀ ਹੈ। ਸ਼ਾਮਲ ਹੋਣ ਵਾਲੇ ਪਾਰਟੀ ਆਗੂਆਂ ਨੇ ਨਵੀਂ ਟੀਮ ਦਾ ਸਵਾਗਤ ਕੀਤਾ ਤੇ ਕਿਹਾ ਕਿ ਰਮਦਾਸ ਖੇਤਰ ਵਿੱਚ ਸਾਬਕਾ ਸਰਪੰਚ ਅਤੇ ਉਸ ਦੇ ਸਾਥੀਆਂ ਦੇ ਅਕਾਲੀ ਦਲ 'ਚ ਸ਼ਾਮਲ ਹੋਣ ਨਾਲ ਪਾਰਟੀ ਹੋਰ ਮਜ਼ਬੂਤ ਹੋਵੇਗੀ। ਜੋਧ ਸਿੰਘ ਸਮਰਾ ਵੱਲੋਂ ਅਕਾਲੀ ਦਲ 'ਚ ਸ਼ਾਮਲ ਹੋਣ ਵਾਲੇ ਸਾਬਕਾ ਸਰਪੰਚ ਅਤੇ ਉਹਨਾਂ ਦੇ ਸਾਥੀਆਂ ਦਾ ਸਵਾਗਤ ਕੀਤਾ ਗਿਆ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਬਿੱਟੂ ਜੀ, ਪਿੰਡ ਪੰਜ ਕਰਾਈਆਂ ਵਾਲਾ, ਇਹ ਸਾਬਕਾ ਸਰਪੰਚ ਆ। ਪਹਿਲਾਂ ਵੀ ਇਹ ਅਕਾਲੀ ਦਲ ਦੇ ਵਿੱਚ ਸੀ ਤੇ ਜਦੋਂ ਇੱਥੇ ਹਲਕੇ ਦੀ ਚੇਂਜ ਹੋਣ ਦੇ ਕਾਰਨ ਇਹ BJP 'ਚ ਚਲੇ ਗਈ ਸੀ ਸਾਰੇ, ਤੇ ਇਹਨਾਂ ਦਾ ਬਹੁਤ ਵੱਡਾ ਇੱਕ ਟੀਮ ਹੈ ਇਹਨਾਂ ਦੀ ਜਿਹੜੀ ਅੱਜ ਸਾਰੇ ਹੀ ਆਪਣੇ ਨਗਰ ਦੇ ਸਾਥੀਆਂ ਨਾਲ ਲੈ ਕੇ ਤੇ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕੀਤੀ ਇਹਨਾਂ। ਇਹਨਾਂ ਦੇ ਆਉਣ ਨਾਲ ਸਾਨੂੰ ਬਹੁਤ ਵੱਡਾ ਅੱਜ ਹੰਗਾਰਾ ਮਿਲਿਆ, ਜਿਹੜਾ ਅਕਾਲੀ ਦਲ ਪਾਰਟੀ ਜਿਹੜੀ ਹੋਰ ਮਜ਼ਬੂਤ ਹੋਈ ਆ। ਸਾਡੀ ਪਹਿਲਾਂ ਵੀ ਉੱਥੇ ਰਾਣੇ ਵੀਰ ਹੋਣੀ, ਬਾਬਾ ਜੀ ਤੇ ਸਾਰੀ ਇਹਨਾਂ ਦੀ ਟੀਮ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਹੁਣ ਇਕੱਠੇ ਚੱਲਣ ਦਾ ਅੱਜ ਸਾਥ ਦਿੱਤਾ ਆ, ਜਿਹਦੇ ਨਾਲ ਬਹੁਤ ਵੱਡਾ ਅੱਜ ਬਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ, ਕਿਉਂਕਿ ਜਿਹੜਾ BJP ਦਾ ਮੇਨ ਇਹੀ ਇੱਥੇ ਇਹਨਾਂ ਪਿੰਡਾਂ 'ਚ ਜਿਹੜਾ ਵੇਖਦੇ ਸੀ, ਸਾਡਾ ਵੀਰ ਸਾਬਕਾ ਸਰਪੰਚ ਬਹੁਤ ਮਿਹਨਤੀ ਤੇ ਬਹੁਤ ਵਧੀਆ ਇਨਸਾਨ ਆ। ਇਹਦੇ ਆਉਣ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਬਹੁਤ ਵੱਡਾ ਹੰਗਾਰਾ ਮਿਲਿਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ ਕਿ ਇਹਨਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕਰਕੇ ਪਾਰਟੀ ਨੂੰ ਬੜਾ ਵੱਡਾ ਮਾਣ ਬਖਸ਼ਿਆ ਤੇ ਤਗੜੇ ਹੋ ਕੇ ਆਸ ਕਰਦਾ ਕਿ ਇਹ ਤਗੜੇ ਹੋ ਕੇ ਅਕਾਲੀ ਦਲ ਦਾ ਜਿਹੜਾ ਅੱਗੇ ਨਾਲੋਂ ਦਿਨ ਦੁਗਣੀ ਰਾਤ ਚੁਗਣੀ ਮਿਹਨਤ ਕਰਨਗੇ।
ਹਾਂ।
ਸਤਨਾਮ ਸਿੰਘ ਜੀ।
ਹਾਂ ਸਤਨਾਮ ਸਿੰਘ, ਅੱਜ ਪਾਰਟੀ ਜੁਆਇਨ ਕੀਤੀ ਅਕਾਲੀ ਦਲ, ਕੀ ਕਹਿਣਾ ਚਾਹੁੰਦੇ?
ਹਾਂਜੀ, ਅਸੀਂ ਕਹਿੰਦੇ ਹਾਂ ਵੀ ਜੋ ਸਰਦਾਰ ਸੁਖਦੀਪ ਸੁਖਦੀਪ- ਸੁਖਬੀਰ ਸਿੰਘ ਬਾਦਲ ਜੀ ਨੇ ਹੜ੍ਹਾਂ ਪੀੜਤਾਂ ਵਿੱਚ ਬਹੁਤ ਪਬਲਿਕ ਦੀ ਸੇਵਾ ਕੀਤੀ ਹੈ, ਅਸੀਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਅਸੀਂ ਘਰ ਅਕਾਲੀ ਦਲ 'ਚ ਵਾਪਸੀ ਕੀਤੀ ਹੈ ਜੀ।
ਹੂੰ। ਹੋਰ ਵੀ ਕੋਈ ਕਾਰਨ ਹੈਗਾ ਕੋਈ?
ਨਹੀਂ, ਹੋਰ ਕੋਈ ਕਾਰਨ ਨਹੀਂ ਜੀ।
ਕਿੰਨੀ ਕੁ ਮਦਦ ਹੋਏਗੀ? ਲੋ- ਬਲਾਕ ਸੰਮਤੀ ਚੋਣਾਂ ਆ ਗਈਆਂ ਨੇ।
ਨਹੀਂ, ਬਲਾਕ ਸੰਮਤੀ 'ਚ ਆਪਾਂ ਇਹਨਾਂ ਨੂੰ ਸੀਟ ਜਿੱਤ ਕੇ ਦਾਂਗੇ ਜੀ ਆਪਣੇ।
ਹਾਂਜੀ।
ਅੱਜ ਬੰਦੇ ਸ਼ਾਮਲ ਹੋਏ ਜੀ।
ਬਹੁਤ ਅੱਜ ਖੁਸ਼ੀ ਦੀ ਗੱਲ ਹੈ ਕਿਉਂਕਿ ਇਹ ਮੇਰੇ ਬ੍ਰਦਰ ਨੇ। ਅੱਜ ਇੰਨੀ ਖੁਸ਼ੀ ਹੋਈ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਖੜੇ ਹੋਏ ਹਾਂ। ਅਸੀਂ ਹੁਣ ਮੋਢੇ ਨਾਲ ਮੋਢਾ ਜੋੜ ਕੇ ਅਕਾਲੀ ਦਲ ਨੂੰ ਤਗੜਿਆ ਕਰਨ ਚ ਰ- ਦਿਨ ਰਾਤ ਇੱਕ ਕਰਾਂਗੇ। ਬਾਕੀ ਜਿਹੜੀ ਵੀ ਕੋਈ ਮਤਲਬ ਕਿ ਸਾਨੂੰ ਅੱਜ ਹੋਰ ਇਹਦੋਂ ਵੱਧ ਖੁਸ਼ੀ ਕਿਤੇ ਨਹੀਂ ਹੋਣੀ ਜਿੰਨੀ ਅੱਜ ਸਾਨੂੰ ਖੁ- ਖੁਸ਼ੀ ਇਕੱਠੇ ਹੋ ਕੇ ਹੋਈ ਹੈ, ਕਿਉਂਕਿ ਇਹ ਅਕਾਲੀ ਦਲ ਦੇ ਹੀ ਰਹੇ ਨੇ ਸ਼ੁਰੂ ਤੋਂ ਤੇ ਅਕਾਲੀ ਦਲ ਵਿੱਚ ਹੀ ਰਹਿਣਾ ਹੈ। ਇਸ ਕਰਕੇ ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਅਸੀਂ ਆਉਣ ਵਾਲੀ ਇਲੈਕਸ਼ਨ ਜਿਹੜੀ ਹੈ, ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਜਿਤਾਵਾਂਗੇ ਜੀ।